ਵਿਆਹ ਤੋਂ ਉਹਨੂੰ ਲੈ ਕੇ ਗਏ, ਉਹਦੇ ਹੱਥ 'ਚ ਕੁਛ ਬਰਾਮਦ ਨਹੀਂ ਹੋਇਆ। ਕੈਮਰੇ ਦੀ ਵੀਡੀਓ ਹੈਗੀ ਜਿੱਥੋਂ ਵਿਆਹ ਤੇ ਉਹ ਗਿਆ ਹੋਇਆ। ਸਾਡੇ ਘਰ ਦੇ ਹਾਲਾਤਾਂ ਤੋਂ ਲੱਗਦਾ ਹੈ ਕਿ ਅਸੀਂ ਇਹ ਜਿਹੇ ਕੰਮ ਕਰਦੇ ਹੋਵਾਂਗੇ? ਐਡੇ ਜੋਗੇ ਹੀ ਹੈ ਨਹੀਂ ਕਿ ਸਾਡੇ ਗੈਂਗਸਟਰਾਂ ਨਾਲ ਲਿੰਕ ਹੋਣ। ਸਾਨੂੰ ਸ਼ਕਲ ਵੀ ਵੇਖਣ ਨੂੰ ਨਹੀਂ ਮਿਲੀ ਉਹਦੀ, 3 ਦਿਨ ਹੋ ਗਏ। ਉਹ ਪ੍ਰੂਫ ਕਰਨ ਕਿ ਉਹਨਾਂ ਨੂੰ ਕੁਝ ਮਿਲਿਆ। ਇਹ ਸਾਡੇ ਘਰ ਦੇ ਹਾਲਾਤ, ਇਹ ਗੈਂਗਸਟਰਾਂ ਦੇ ਹਾਲਾਤ ਹੁੰਦੇ ਆ। ਛੋਟੇ ਪੜ੍ਹਦੇ ਪੜ੍ਹਦੇ ਹੀ ਕੰਮਾਂ ਤੇ ਲੱਗ ਗਏ ਆਪਣੇ ਘਰ ਸਵਾਰਨ ਲਈ ਬਸ, ਤੇ ਸਾਨੂੰ ਗੈਂਗਸਟਰਾਂ ਦਾ ਨਾਮ ਦੇ ਦਿੰਦੇ। ਕੋਈ ਮਾੜਾ ਜਿਹਾ ਵੀ ਉੱਠ ਜਾਂਦਾ ਨਾ, ਰੀਤ ਹੀ ਚੱਲ ਗਈ, ਰਿਵਾਜ ਹੀ ਚੱਲ ਗਈ, ਉਹਨੂੰ ਗੈਂਗਸਟਰਾਂ ਦਾ ਨਾਂ ਦੇਤਾ, ਉਹਨੂੰ ਅੱਤਵਾਦੀਆਂ ਦਾ ਨਾਂ ਦੇਤਾ। ਐਦਾਂ ਨਹੀਂ ਹੁੰਦਾ। ਹਰ ਕੋਈ ਆਪਣੀ ਮਿਹਨਤ ਨਾਲ ਉੱਠਦਾ। ਜ਼ਰੂਰੀ ਥੋੜ੍ਹੀ ਹੈ ਵੀ ਸਾਰੇ ਇੱਥੇ ਜੇ ਕੋਈ ਗਲਤ ਕਰਨ ਡਿਆ ਤੇ ਸਾਰੀ ਦੁਨੀਆ ਹੀ ਗਲਤ ਹੈ। ਪੰਜੇ ਉਂਗਲੀਆਂ ਬਰਾਬਰ ਨਹੀਂ ਹੁੰਦੀਆਂ, ਇਦਾਂ ਨਹੀਂ ਹੁੰਦਾ। ਇਹੋ ਜਿਹੇ ਹਾਲਾਤ ਆ ਸਾਡੇ ਘਰ। ਮੇਰਾ ਵੀਰਾ ਛੋਟਾ ਜਿਹਾ ਆ, ਉਹਦੇ ਸ਼ੌਂਕ ਸੀ, ਕਦੀ ਉਹਨੇ ਕਬੂਤਰ ਰੱਖ ਲਏ, ਕਦੀ ਉਹਨੇ ਡੋਗੀ ਰੱਖ ਲਿਆ, ਕਦੀ ਕੁਛ ਰੱਖ ਲਿਆ। ਸਾਡੇ ਘਰ ਦੇ ਹਾਲਾਤ ਵੇਖੋ, ਇਦਾਂ ਦੇ ਗੈਂਗਸਟਰ ਦੇ ਹਾਲਾਤ ਹੁੰਦੇ ਆ। ਉਧਰ ਦੇਖੋ, ਤੱਪੜ ਪਾ ਪਾ ਕੇ ਆਪਾਂ ਗੁਜ਼ਾਰਾ ਕਰਨ ਦੇ ਆ, ਇਹੋ ਜਿਹੇ ਹਾਲਾਤ ਹੁੰਦੇ। ਸਭ ਤੋਂ ਛੋਟਾ ਆ, ਹੱਲੇ ਉਹਨੇ ਥੋੜੀ ਦੇਰ ਹੋਈ ਆ ਪਲੱਸ 2 ਕੀਤੀ, ਕੰਮ 'ਚ ਪਾ ਦਿੱਤਾ। ਸਾਡੇ ਜੇ ਅਸੀਂ ਗੈਂਗਸਟਰ ਨਾਲ ਲਿੰਕ ਹੋਣ ਤੇ ਪੜ੍ਹਦੇ ਪੜ੍ਹਦੇ ਕੰਮਾਂ ਤੇ ਪੈ ਜਾਏ। ਜੇ ਇੰਨੇ ਸਾਡੇ ਹਾਲਾਤ ਵੇਖੋ ਸਰ, ਇੱਧਰ ਸਾਡੇ ਕੀ ਹੈਗੇ। ਮੇਰਾ ਨਾਮ ਪਰਮਜੋਤ ਹੈ, ਮੈਂ ਦੀਪ ਦੀ ਕਜ਼ਨ ਸਿਸਟਰ ਹਾਂ, ਠੀਕ ਹੈ। ਸਭ ਤੋਂ ਛੋਟਾ ਹੈ ਉਹ ਮੇਰੇ ਘਰੋਂ। ਪਰਸੋਂ 2:30 ਵਜੇ ਦੁਪਹਿਰ ਉਹਨੂੰ ਪੁਲਿਸ, ਮੇ ਬੀ ਸੀਏ ਸਟਾਫ, ਪਤਾ ਨਹੀਂ ਕੀ ਸੀਆਈਡੀ, ਉਹਨੂੰ ਅਰੈਸਟ ਕਰਕੇ ਲੈ ਗਏ ਆ। ਬੰਬ ਕਹਿ ਰਹੇ ਸੁੱਟਿਆ, ਕੁਛ ਇੱਦਾਂ ਵਗੈਰਾ ਕਿ ਕੁਛ ਹੀ ਇਹਨਾਂ ਨੇ ਸੁੱਟਿਆ ਹੋਇਆ ਵਾ ਉੱਥੇ, ਤੇ ਉੱਥੇ ਉਹ ਥੋੜ੍ਹਾ ਹੰਗਾਮਾ ਹੋਇਆ ਫਤਿਹਗੜ੍ਹ ਬਾਈਪਾਸ ਤੇ। ਉਹ ਇੱਕ ਫੰਕਸ਼ਨ ਤੇ ਗਿਆ ਸੀ, ਲਾਗੇ ਹੀ ਫੰਕਸ਼ਨ ਹੈ ਗੋਰੇ ਵੀਰ ਦੇ ਘਰੇ ਵਿਆਹ ਤੇ। ਵਿਆਹ ਤੋਂ ਉਹਨੂੰ ਲੈ ਕੇ ਗਏ, ਉਹਦੇ ਹੱਥ 'ਚ ਕੁਛ ਬਰਾਮਦ ਨਹੀਂ ਹੋਇਆ, ਕੋਈ ਨਹੀਂ। ਇਹ ਕੈਮਰੇ ਦੀ ਵੀਡੀਓ ਹੈਗੀ ਜਿੱਥੋਂ ਵਿਆਹ ਤੇ ਉਹ ਗਿਆ ਹੋਇਆ। ਸਾਡੀ ਪੁਲਿਸ ਨੂੰ ਇਹੀ ਰਿਕੁਐਸਟ ਆ ਕਿ ਚਲੋ ਤੁਸੀਂ ਜੋਬ ਕਰਨ ਡੇ, ਤੁਸੀਂ ਨੌਕਰੀ ਕਰਨ ਡੇ ਹੋ, ਹੈ ਨਾ, ਤੁਹਾਡਾ ਵੀ ਇਹ ਫਰਜ਼ ਆ ਵੀ ਤੁਸੀਂ ਮਤਲਬ ਗੈਰ ਕਾਨੂੰਨੀ ਕੰਮ ਵਾਲੇ ਨੂੰ ਫੜਨਾ ਹੀ ਫੜਨਾ ਹੈ, ਪਰ ਕੁਛ ਤੇ ਸੋਚੋ, ਇਨਕੁਆਇਰੀ ਕਰੋ ਪਹਿਲਾਂ। ਫਿਰ ਇਹੀ ਮੰਗ ਸਾਡੀ, ਇਹੀ ਮੰਗ ਹੈ ਕਿ ਚੰਗੀ ਤਰ੍ਹਾਂ ਇਨਕੁਆਇਰੀ ਕਰੇ, ਫਿਰ ਸਾਡੇ ਵੀਰੇ ਦੀ ਕੋਈ ਵੀ ਗੱਲ ਕਰੇ, ਹੈ ਨਾ। ਇੱਦਾਂ ਹਾਂਜੀ, ਅਸੀਂ ਜਿੱਥੋਂ ਤੱਕ ਸੋਚਦੇ ਹਾਂ ਨਜਾਇਜ਼ ਚੁੱਕਿਆ ਗਿਆ, ਕਿ ਉਹਦੀ 22 ਇਅਰਸ ਓਲਡ ਮਤਲਬ ਏਜ ਆ, ਹਾਲੇ ਉਹਨੂੰ ਇਸ ਚੀਜ਼ ਦਾ ਪਤਾ ਹੀ ਨਹੀਂ। ਇੱਕ ਕਾਰਖਾਨੇ 'ਚ ਉਹ ਕੰਮ ਕਰਦਾ ਹੈ, 9000 ਰੁਪਇਆ ਉਹਦੀ ਸੈਲਰੀ ਸਾਰੀ, ਉਸ ਸੈਲਰੀ ਦੇ ਵਿੱਚੋਂ ਅਸੀਂ ਸਾਰੀ ਫੈਮਿਲੀ ਹੀ ਗੁਜ਼ਾਰਾ ਕਰਦੇ ਹਾਂ। ਮਿਡਲ ਕਲਾਸ ਫੈਮਿਲੀ ਤੋਂ ਬਿਲੋਂਗ ਆ। ਸਾਡੇ ਘਰ ਦੇ ਹਾਲਾਤਾਂ ਤੋਂ ਲੱਗਦਾ ਹੈ ਕਿ ਅਸੀਂ ਇਹ ਜਿਹੇ ਕੰਮ ਕਰਦੇ ਹੋਵਾਂਗੇ? ਬਾਕੀ ਸਾਡੀ ਰਿਕੁਐਸਟ ਹੀ ਆ, ਉਹ ਵੀ ਉਹਨਾਂ ਦੀ ਡਿਊਟੀ ਆ, ਆਪਾਂ ਉਹਨਾਂ ਨੂੰ ਗਲਤ ਨਹੀਂ ਕਹਿੰਦੇ, ਉਹਨਾਂ ਦੀ ਡਿਊਟੀ ਆ ਇਹ, ਪਰ ਉਹਨਾਂ ਨੂੰ ਡਿਊਟੀ ਦੇ ਅਕੋਰਡਿੰਗ ਚੱਲਣਾ ਚਾਹੀਦਾ ਹੈ, ਚੰਗੀ ਤਰ੍ਹਾਂ ਇਨਕੁਆਇਰੀ ਕਰਨੀ ਚਾਹੀਦੀ। ਬਸ ਪਲੀਜ਼ ਰਿਕੁਐਸਟ ਹੀ ਆ ਕਿ ਸਾਡੇ ਵੀਰੇ ਨੂੰ ਇਨਸਾਫ ਮਿਲੇ।
ਪਰ ਕੱਲ੍ਹ ਰਾਤ ਨੂੰ ਪੁਲਿਸ ਵੱਲੋਂ ਤੇ ਉਹਦੇ ਵਿੱਚ ਹਾਲੇ ਗੋਲੀਆਂ ਵੀ ਚੱਲੀਆਂ, ਉਹ ਕਹਿੰਦੇ ਬੰਦਿਆਂ ਨੇ ਭੱਜਣ ਦੀ ਵੀ ਕੋਸ਼ਿਸ਼ ਕੀਤੀ।
ਹਾਂਜੀ, ਉਹਨਾਂ ਨੇ ਮਤਲਬ ਆਪਾਂ ਵੀ ਨਿਊਜ਼ ਵੇਖੀ ਹੈ, YouTube ਤੇ ਨਿਊਜ਼ ਵੇਖੀ, ਉਹਨਾਂ ਨੇ ਲਵਪ੍ਰੀਤ ਦਾ ਨਾਮ ਤੇ ਇੱਕ ਕੋਈ ਬੂਟਾ ਸਿੰਘ ਦਾ ਨਾਮ ਲਿਆ, ਵੀਰੇ ਦਾ ਨਾਮ ਨਹੀਂ ਲਿਆ ਕਿ ਵੀਰਾ ਭੱਜਿਆ ਜਾਂ ਕਿੱਦਾਂ, ਠੀਕ ਹੈ, ਕਿਉਂਕਿ ਉਹ ਇੰਨੇ ਜੋਗਾ ਹੈ ਹੀ ਨਹੀਂ ਆ।
ਠੀਕ ਹੈ। ਬਾਕੀ ਗੋਡਾ ਗੁੱਡਾ ਟੁੱਟਿਆ ਜਾਂ ਉਹਦੀ ਲੱਤ ਟੁੱਟੀ, ਇਸ ਚੀਜ਼ ਦਾ ਸਾਨੂੰ ਕੋਈ ਨਹੀਂ ਪਤਾ।
ਕਰਨਦੀਪ ਕਿੰਨੇ ਭੈਣ ਭਰਾ ਘਰ 'ਚ?
ਕਰਨਦੀਪ ਹੁਣੀ ਰੀਅਲ ਉਹਦੇ ਦੋ ਬ੍ਰਦਰ ਆ, ਇੱਕ ਬ੍ਰਦਰ ਹੈ ਵੱਡਾ ਉਹਦੇ ਤੋਂ, ਇੱਕ ਉਹਦੀ ਸਿਸਟਰ ਆ, ਉਹ ਵੀ ਮੈਰਿਡ ਹੈਗੇ ਆ ਤੇ ਦੋਨੇ ਬ੍ਰਦਰ ਅਨਮੈਰਿਡ ਹੈਗੇ ਆ। ਮੈਂ ਉਹਦੀ ਕਜ਼ਨ ਸਿਸਟਰ ਹੈਗੀ ਆ।
ਠੀਕ ਹੈ।
ਹਾਂਜੀ, ਸਾਡੀ ਸਾਰੀ ਫੈਮਿਲੀ ਦਾ ਰੋ ਰੋ ਕੇ ਬੁਰਾ ਹਾਲ ਆ। ਸਾਡੀ ਇਹੀ ਰਿਕੁਐਸਟ ਆ ਕਿ ਉਹ ਇੱਕ ਮਿਡਲ ਕਲਾਸ ਫੈਮਿਲੀ ਤੋਂ ਬਿਲੋਂਗ ਕਰਦਾ, ਉਹ ਇੰਨੇ ਜੋਗਾ ਨਹੀਂ ਹੈਗਾ।
ਪਰ ਉਹਦੇ ਕਹਿੰਦੇ ਲਿੰਕ ਹੈਗੇ ਸੀ ਗੈਂਗਸਟਰ ਨੇ, ਤੁਹਾਨੂੰ ਕਦੇ ਲੱਗਾ ਸ਼ੱਕ ਕਿਸੇ ਨਾਲ ਗੱਲਬਾਤ ਕਰਦੇ?
ਨਹੀਂ, ਸਾਨੂੰ ਕੋਈ ਸ਼ੱਕ ਨਹੀਂ ਲੱਗਾ, ਕਿਉਂਕਿ ਮੈਂ ਵੀ ਇੱਕ ਮਤਲਬ ਕੰਮ ਕਰਦੀ ਹਾਂ, ਮੈਂ ਵੀ ਇੱਕ, ਠੀਕ ਹੈ, ਕੰਮ ਤੋਂ ਆਪਾਂ ਸੇਮ ਹੀ ਟਾਈਮ 'ਤੇ ਜਾਂਦੇ, ਮੈਂ ਥੋੜ੍ਹਾ ਪਹਿਲਾਂ ਜਾਂਦੀ, ਉਹ ਥੋੜ੍ਹਾ ਲੇਟ ਜਾਂਦਾ, ਸੇਮ ਹੀ ਆਪਾਂ ਮਤਲਬ ਕੰਮ ਤੋਂ ਸੇਮ ਟਾਈਮ 'ਤੇ ਵਾਪਸ ਆਉਂਦੇ ਹਾਂ। ਐਡੇ ਜੋਗੇ ਹੀ ਹੈ ਨਹੀਂ ਕਿ ਸਾਡੇ ਗੈਂਗਸਟਰਾਂ ਨਾਲ ਲਿੰਕ ਹੋਣ। ਸਾਡੀ ਫੈਮਿਲੀ 'ਚ ਤਾਂ ਕੋਈ ਇਹੋ ਜਿਹਾ ਹੈ ਹੀ ਨਹੀਂ, ਭੋਲੇ ਭਾਲੇ ਰੱਬ ਦੇ ਨਾਂ ਵਾਲੇ ਬੰਦੇ।
ਘਰੇ ਕੋਈ ਮਿਲਣ ਵਲਣ ਆਉਂਦਾ ਹੋਵੇ ਕੋਈ ਬਾਹਰ?
ਕੋਈ ਮਿਲਣ ਨਹੀਂ ਆਉਂਦਾ। ਫਾਦਰ ਸਾਹਿਬ ਮੇਰੇ ਬਹੁਤ ਮਿਡਲ ਕਲਾਸ ਫੈਮਿਲੀ ਤੋਂ ਆਪਾਂ ਬਿਲੋਂਗ ਕਰਦੇ। ਦੋ ਮੇਰੇ ਪਾਪਾ ਹੋਣੀ, ਤਿੰਨ ਬ੍ਰਦਰ ਹੈਗੇ ਆ, ਠੀਕ ਹੈ, ਦੋ ਇੱਥੇ ਆ, ਇੱਕ ਹੋਰ ਕਿਤੇ ਰਹਿੰਦੇ ਆ। ਅਸੀਂ ਛੇ ਹੀ ਆ ਅਸਲ 'ਚ, ਛੇ ਭੈਣ ਭਰਾ ਹੀ ਆ, ਤਿੰਨ ਇਹ ਸਕੇ ਅਤੇ ਤਿੰਨ ਅਸੀਂ। ਮੇਰੇ ਵੀ ਦੋ ਹੋਰ ਭੈਣ ਭਰਾ ਹੈ ਬਸ। ਸਾਡੇ ਵਿੱਚੋਂ ਦੋਵੇਂ ਮੈਰਿਡ ਆ। ਪਾਠ ਧਰਾਇਆ, 8 4-5 ਦਿਨ ਹੋ ਗਏ ਉਹਨੂੰ ਹੀ ਛੁੱਟੀਆਂ ਕਰਵਾਈਆਂ, ਮੈਂ ਵੀ ਛੁੱਟੀਆਂ ਲਈਆਂ 2-3 ਦਿਨ ਕੰਮ ਤੋਂ, ਕਿਉਂਕਿ ਘਰੇ ਮਿਸਤਰੀ ਲੱਗੇ ਸੀ ਇਸ ਕਰਕੇ। ਬਾਕੀ ਦੋਸਤਾਂ ਦੇ ਨਾਲ ਜਾਂਦਾ ਆਉਂਦਾ ਸੀ, ਮਤਲਬ ਮਾੜੇ ਮੋਟੇ ਪਿੰਡ ਦੇ ਨੋਰਮਲ ਬੰਦਿਆਂ ਨਾਲ। ਇੰਨਾ ਵੱਡਾ ਕੰਮ ਪਤਾ ਨਹੀਂ। ਬਾਕੀ ਪੁਲਿਸ ਅਗਾੜੀ ਇਹੀ ਰਿਕੁਐਸਟ ਹੈ ਕਿ ਮੇਰੇ ਵੀਰੇ ਨੂੰ ਇਨਸਾਫ ਮਿਲੇ, ਚੰਗੀ ਤਰ੍ਹਾਂ ਉਹਦੀ ਇਨਕੁਆਇਰੀ ਹੋਵੇ, ਬਸ ਇਹੀ ਰਿਕੁਐਸਟ ਹੈ। ਉਹਦੀ ਮਾਂ ਦਾ ਵੀ ਰੋ ਰੋ ਬੁਰਾ ਹਾਲ, ਉਹਦੀਆਂ ਭੈਣਾਂ ਦਾ ਵੀ। ਤੁਸੀਂ ਵੀ ਕਿਸੇ ਭੈਣ ਦੇ ਭਰਾ ਹੋ, ਤੁਸੀਂ ਵੀ ਕਿਸੇ ਮਾਂ ਦੇ ਪੁੱਤ ਹੋ, ਥੋੜ੍ਹਾ ਜਿਹਾ ਸੋਚ ਸਮਝ ਕੇ, ਥੋੜ੍ਹਾ ਜਿਹਾ। ਸਾਨੂੰ ਸ਼ਕਲ ਵੀ ਵੇਖਣ ਨੂੰ ਨਹੀਂ ਮਿਲੀ ਉਹਦੀ, 3 ਦਿਨ ਹੋ ਗਏ ਆ। ਮਿਲਣ ਤੱਕ ਦਾ ਸਾਨੂੰ ਕੀ ਦੂਰ, ਸਾਨੂੰ ਤਾਂ ਇਹ ਵੀ ਨਹੀਂ ਦੱਸਿਓ ਹੈਗਾ ਕਿੱਥੇ ਆ ਕਿੱਥੇ ਨਹੀਂ। ਕੋਈ ਫੋਨ ਕਰਨਾ ਕੋਈ ਹੈ ਤੇ ਸਹੀ ਹੀ ਨਾ, ਪਰ ਉਹਨਾਂ ਨੇ ਸਾਨੂੰ ਕੁਛ ਨਹੀਂ ਦੱਸਿਆ। ਅਸੀਂ ਇਸ ਗੱਲ ਦੀ ਖੁਦ ਕਹਿੰਦੇ ਹਾਂ ਕਿ ਤੁਸੀਂ ਸਾਡੇ 'ਤੇ ਯਕੀਨ ਨਹੀਂ ਹੈ, ਕੈਮਰੇ ਦੀ ਵੀਡੀਓ ਕਢਾ ਕੇ ਵੇਖ ਲਿਓ ਜਿਹਦੇ ਘਰੇ ਉਹ ਫੰਕਸ਼ਨ 'ਤੇ ਗਿਆ ਅਤੇ ਜਿੱਥੋਂ ਉਹਨੂੰ ਚੁੱਕਿਆ ਹੋਇਆ।
ਪਰ ਕਹਿੰਦੇ ਵੱਡੇ ਵੱਡੇ ਹਥਿਆਰ ਮਿਲੇ, AK-47 ਵਗੈਰਾ।
ਸਾਡੇ ਘਰੋਂ ਕੁਛ ਨਹੀਂ ਮਿਲਿਆ, ਕੁਛ ਨਹੀਂ ਮਿਲਿਆ। ਉਹ ਪ੍ਰੂਫ ਕਰਨ ਕਿ ਉਹਨਾਂ ਨੂੰ ਕੁਛ ਮਿਲਿਆ ਹੈ। ਸਾਨੂੰ ਵੀ ਪ੍ਰੂਫ ਕਰਕੇ ਦਿਖਾਉਣ ਨਾ, ਸਾਨੂੰ ਥੋੜ੍ਹੀ ਬਹੁਤੀ ਨੌਲੇਜ ਹੈਗੀ ਆ, ਇੰਨੇ ਪਾਗਲ ਆਪਾਂ ਵੀ ਨਹੀਂ ਵੀ ਸਾਨੂੰ ਕਾਨੂੰਨ ਦਾ ਨਾ ਪਤਾ ਹੋਵੇ। ਪਰ ਆਪਾਂ ਇਹੋ ਹੀ ਚਾਹੁੰਦੇ ਹਾਂ ਵੀ ਇਨਸਾਫ ਦੇ ਦਿਓ। ਜੋ ਵੀ ਸੀਪੀ ਅੰਕਲ, ਮੈਨੂੰ ਪਤਾ ਨਹੀਂ, ਤੁਸੀਂ ਵੀ ਜੋ ਚਲੋ ਉਹਨਾਂ ਦੇ ਹੱਕ 'ਚ ਤੁਸੀਂ ਬੋਲੋਗੇ, thank you very much, ਪਰ ਰਿਕੁਐਸਟ ਹੀ ਇਹੀ ਆ ਕਿ ਅੰਕਲ ਥੋੜ੍ਹਾ ਜਿਹਾ ਸੋਚ ਸਮਝ ਕੇ ਮੇਰੇ ਭਰਾ ਵਾਸਤੇ ਇਨਸਾਫ ਇਨਕੁਆਇਰੀ ਜ਼ਰੂਰ ਕਰੋ। ਇੱਦਾਂ ਦਾ ਉਹ ਨਹੀਂ ਹੈਗਾ ਸੀ, ਪਤਾ ਨਹੀਂ ਕੀ ਕੀਤਾ ਕੀ ਨਹੀਂ, ਕੀ ਬਣਿਆ, ਸਾਨੂੰ ਕੁਛ ਦੱਸਦੀ ਨਹੀਂ ਪਈ ਪੁਲਿਸ।
ਤੁਹਾਡੇ ਮੁੰਡੇ ਨੂੰ ਕਦੋਂ ਗ੍ਰਿਫਤਾਰ ਕਰਕੇ ਲੈ ਗਈ ਪੁਲਿਸ?
ਜੀ 2:30 ਵਜੇ ਖੜਿਆ ਸ਼ਾਦੀ ਵਿਆਹ ਦਿਨੇ, ਦਿਨ ਦੇ 2:30 ਵਜੇ ਨਾਲ ਵਿਆਹ ਤੇ ਗਏ ਆ ਸਾਰੇ ਪਰਿਵਾਰ, ਤੇ ਉੱਥੋਂ ਵਿਆਹ ਤੋਂ ਰੋਟੀ ਖਾਣ ਲੱਗਾ, ਲੈ ਗਏ ਆ ਫੜ ਕੇ।
ਹਾਂਜੀ। ਠੀਕ ਹੈ। ਹਾਂਜੀ।
ਕੰਮ ਤੇ ਜਾਂਦਾ ਸੀ ਉਹ, ਅਸੀਂ ਆਹ ਕੰਮ ਮਿਸਤਰੀ ਡਾਏ ਘਰ ਤੇ, ਇਹਦੇ ਕਰਕੇ 4-5 ਛੁੱਟੀਆਂ ਕਰਾਈਆਂ। ਕਰਾ ਸਕਦੇ ਇਨਕੁਆਰੀ ਜਦੋਂ ਮਰਜ਼ੀ ਤੁਸੀਂ ਕੈਮਰੇ 'ਚੋਂ ਕਢਾ ਸਕਦੇ ਜੇ ਫੋਟੋ ਵਿਆਹ 'ਚੋਂ।
ਪਰ ਪੁਲਿਸ ਕਹਿੰਦੀ ਗੈਂਗਸਟਰ ਦੇ ਨਾਲ ਲਿੰਕ ਹੈਗੇ ਸੀ ਇਹਦੇ।
ਵਿਆਹ ਪੁਲਿਸ ਤੇ ਜੋ ਮਰਜ਼ੀ ਕਹਿ ਸਕਦੀ ਹੈ ਜੀ, ਪੁਲਿਸ ਨੇ ਤੇ ਕਹਿਣਾ ਹੀ ਕਹਿਣਾ ਜੋ ਮਰਜ਼ੀ ਉਹਨਾਂ ਵੀ ਚਲੋ ਉਹਨਾਂ ਆਪਣਾ ਹਾਂ ਨਹੀਂ ਜਾਇਜ਼ ਚੁੱਕਿਆ ਗਿਆ।
ਹਾਂਜੀ।
ਪੁਲਿਸ ਨੂੰ ਇਹ ਨਹੀਂ ਪਤਾ ਵੀ ਅਸੀਂ ਕਿੱਥੋਂ ਖੜਿਆ, ਪੁਲਿਸ ਨੂੰ ਇਹ ਵੀ ਪਤਾ ਵੀ ਅਸੀਂ ਵੀ ਜਾਇਜ਼ ਕਰਦੇ, ਸਾਡੀ ਕੈਮਰੇ 'ਚ ਫੋਟੋ ਤਾਂ ਉਹਨਾਂ ਦੀ ਗੱਡੀਆਂ ਦੀ ਉੱਥੇ ਆਈਆਂ ਹੋਈਆਂ ਨਾ।
ਹੈਂ, ਇੱਥੇ ਰੋਡ ਤੇ ਗੱਡੀਆਂ ਉਹਨਾਂ ਦੀਆਂ।
ਕੀ ਮੰਗ ਕੀ ਕਰਦੇ?
ਮੰਗ ਵੀ ਜੋ ਇਨਸਾਫ ਹੋਣਾ ਚਾਹੀਦਾ, ਜੋ ਵੀ ਜਾਇਜ਼ ਜਾਇਜ਼ ਹੋਣਾ ਚਾਹੀਦਾ।
ਗੱਲ ਤਾਂ ਸਰ ਕੋਈ ਵੀ ਨਹੀਂ ਆ, ਇੱਥੋਂ ਕੇ ਵਿਆਹ ਵੇਖਣ ਗਿਆ ਉਹ ਤੇ ਕਰਨ ਦੀ ਤੇ ਵਿਆਹ ਵੇਖਣ ਗਿਆ, ਉੱਥੋਂ ਹੀ ਉਹਨਾਂ ਨੇ ਫੜ ਲਿਆ ਉਹਨੂੰ 2:30 ਵਜੇ ਦੇ।
ਕੌਣ? ਹਾਂ, ਠੀਕ ਹੈ।
ਤੇ ਬਾਅਦ ਚ ਸਾਨੂੰ ਨਹੀਂ ਪਤਾ, ਸਾਨੂੰ ਤੇ ਬਾਹਰੋਂ ਪਤਾ ਲੱਗਾ ਆਣ ਕੇ ਵੀ ਤੁਹਾਡਾ ਬੇਟਾ ਫੜਿਆ ਗਿਆ। ਸਾਨੂੰ ਕਿਸੇ ਨੇ ਦੱਸਿਆ ਆਣ ਕੇ, ਤੇ ਉੱਦਾਂ ਨਹੀਂ ਸਾਨੂੰ ਪਤਾ।
ਠੀਕ ਹੈ।
ਇੱਥੋਂ ਆਪਾਂ ਤਾਂ ਕੰਮ ਤੇ ਘੱਲਿਆ ਸੀ, ਕੰਮ ਤੇ ਜਾਂਦਾ ਸੀ, 2 ਦਿਨ ਛੁੱਟੀ ਕਰਾਈ ਬਸ, ਵੀ ਮਿਸਤਰੀ ਘਰ ਲੱਗੇ ਸੀ।
ਪਰ ਪੁਲਿਸ ਕਹਿੰਦੇ ਕਿਸੇ ਗੈਂਗਸਟਰ ਦੇ ਨਾਲ ਰਲ ਕੇ ਕੰਮ ਕਰਦਾ ਸੀ, ਪਿੱਛੇ ਚੌਂਕੀ ਦੇ ਵਿੱਚ ਇੱਕ ਧਮਾਕਾ ਹੋਇਆ ਸੀ, ਉਹਦੇ 'ਚ ਇਨਵੋਲਵ ਹੈਗਾ ਸੀ ਉਹ।
ਤੇ ਹਾਂਜੀ, ਸਾਨੂੰ ਨਹੀਂ ਪਤਾ ਇੱਦਾਂ ਵੀ ਇਹਨੇ ਬਾਹਰ ਕੀ ਕੀਤਾ ਕੀ ਨਹੀਂ, ਆਪਾਂ ਨੂੰ ਨਹੀਂ ਇਹ ਗੱਲ ਦਾ ਪਤਾ।
ਮੁੰਡੇ ਨੇ ਕਦੇ ਘਰੇ ਗੱਲ ਦੱਸੀ ਹੋਵੇ ਵੀ ਮੈਂ ਕਿਤੇ
ਨਹੀਂ ਨਹੀਂ, ਨਾ ਕੋਈ ਗੱਲ ਨਹੀਂ ਦੱਸੀ। ਜੇ ਸਾਨੂੰ ਸਰ ਗੱਲ ਕੋਈ ਦੱਸੀ ਹੁੰਦੀ ਤੇ ਅਸੀਂ ਵੀ ਕੋਈ ਜਾਣਕਾਰੀ ਕਰਦੇ।
ਕਹਿੰਦੇ ਪੈਸਾ ਧੇਲਾ ਵੀ ਮਿਲਿਆ ਕੰਮ ਕਰਨ ਲਈ ਗਲਤ।
ਹਾਂਜੀ, ਉਹ ਤੇ ਉਹਨੂੰ ਮਿਲਿਆ, ਸਾਨੂੰ ਨਹੀਂ, ਉਹ ਵੀ ਨਹੀਂ ਪਤਾ ਸਾਨੂੰ ਕੋਈ ਮਿਲਿਆ ਕਿ ਨਹੀਂ ਮਿਲਿਆ।
ਕੰਮ ਕੀ ਕਰਦਾ ਸੀ ਤੁਹਾਡਾ ਬੇਟਾ?
ਕੰਮ ਤੇ ਤਾਂ ਕਿਤੇ ਕਾਰਖਾਨੇ ਲੱਗਾ ਸੀ।
ਦਿਹਾੜੀ ਕਰਦਾ ਸੀ।
ਹਾਂਜੀ।
ਠੀਕ ਹੈ, ਤੇ ਹੁਣ ਤੁਸੀਂ ਮੰਗ ਕੀ ਕਰਦੇ ਜੀ?
ਹਾਂ, ਜਾਇਜ਼।
ਨਜਾਇਜ਼ ਚੁੱਕਿਆ ਪੁਲਿਸ ਨੇ।
ਹਾਂਜੀ।
ਹੁਣ ਤੁਸੀਂ ਸਰਕਾਰ ਤੋਂ ਕੀ ਮੰਗ ਕਰਦੇ, ਕੀ ਚਾਹੁੰਦੇ ਕੀ?
ਅਸੀਂ ਬੱਚਾ ਘਰ ਆਉਣਾ ਚਾਹੀਦਾ ਘਰੇ।
ਕਰਨਦੀਪ ਵੀ ਨਾਲ ਆ ਜੀ ਇਹਨਾਂ ਦੇ ਸਾਰੇ ਕੰਮ 'ਚ।
ਉਹਨਾਂ ਦੇ ਪਰਿਵਾਰ ਕਹਿੰਦਾ ਵੀ ਉਹ ਵਿਆਹ ਗਿਆ ਸੀ, ਵਿਆਹ ਦੇ ਵਿੱਚੋਂ ਪੁਲਿਸ ਨੇ ਨਜਾਇਜ਼ ਚੁੱਕ ਕੇ ਲੈ ਗਈ।
ਚਲੋ ਯਾਰ, ਆਪਾਂ ਪਰਿਵਾਰ ਦੀ ਗੱਲ ਥੋੜਾ ਮੰਨੀ ਆ, ਆਪਾਂ ਗੱਲ ਉਹ ਤੁਹਾਡੇ ਸਾਹਮਣੇ ਪੇਸ਼ ਕਰ ਰਹੇ। ਐਡੇ ਮਾਰੂ ਹਥਿਆਰ ਕਿੱਥੋਂ ਆ ਗਏ?
ਇਹ ਸਰ ਇਹਨਾਂ ਤਿੰਨਾਂ ਨੇ, ਤਿੰਨੇ ਆਏ ਸੀਗੇ ਜਿਸ ਦਿਨ ਇਹਨਾਂ ਨੇ ਉਹ ਸੁੱਟਿਆ ਜਿਹੜਾ
ਨਹੀਂ ਜੀ, ਉਸ ਦਿਨ ਕਰਨਦੀਪ ਤੇ ਲਵਪ੍ਰੀਤ ਆਏ ਸੀਗੇ।
ਕਰਨ
ਸਰ, ਜਿਹੜਾ ਧਮਾਕਾ ਹੋਇਆ ਸੀ, ਤੁਹਾਡੀ ਫੋਰੈਂਸਿਕ ਟੀਮ ਨੇ ਦੱਸਿਆ ਕਿ ਉਹ ਧਮਾਕਾ ਕਿਸ ਸੰਬੰਧ?
ਯਾਰ, ਉਹ ਚੱਲ ਰਿਹਾ ਹੁਣ, ਕਿਉਂਕਿ ਜਿਹੜੀ ਇਹ ਗੱਲ ਤੁਹਾਡੇ ਸਾਹਮਣੇ ਆਪਾਂ ਸ਼ੇਅਰ ਕੀਤੀ, ਇਹਨੂੰ ਉਹਦੇ ਨਾਲ ਕੋਰਿਲੇਟ ਕਰਕੇ ਆਪਾਂ ਫਾਈਨਲਾਈਜ਼ ਕਰਾਂਗੇ। Thank you. ਯਾਰ, ਸਾਡੇ ਕੋਲ ਤਾਂ ਸਟ੍ਰਾਈਕਰ ਲੀਵਰ ਅਜੇ ਤੱਕ ਮਿਲਿਆ ਨਹੀਂ, ਮੈਨੂੰ ਤਾਂ ਤੁਹਾਡੇ ਤੋਂ ਹੀ ਪਤਾ ਲੱਗਦਾ ਰਿਹਾ ਅਜੇ ਤੱਕ ਮੈਨੂੰ। ਅਸੀਂ ਤਾਂ ਇਨਵੈਸਟੀਗੇਸ਼ਨ ਕਰ ਰਹੇ ਹਾਂ, We are the authority. ਮੈਂ ਤਾਂ ਤੁਹਾਨੂੰ ਉਦੋਂ ਵੀ ਕਿਹਾ ਸੀ, ਆਪਾਂ ਪਤਾ ਨਹੀਂ ਕਿਉਂ ਇਦਾਂ ਇਹਨੂੰ ਗੱਲ ਨੂੰ ਮਤਲਬ, ਚਲੋ ਆਪਾਂ ਇਸ ਗੱਲ ਜ਼ਿਆਦਾ ਨਹੀਂ ਪੈਂਦੇ। ਯਾਰ ਦੇਖੋ, ਅਸੀਂ ਇਹਨੂੰ ਪੂਰਾ ਇਨਵੈਸਟੀਗੇਟ ਕਰ ਰਹੇ ਹਾਂ, ਤੁਹਾਡੇ ਸਾਹਮਣੇ ਬੰਦੇ ਵੀ ਫੜ ਲਏ ਆ ਔਰ ਉਹਨਾਂ ਦੀ ਪੁੱਛਗਿੱਛ ਦੇ ਵਿੱਚ ਜਿਹੜੀ ਗੱਲ ਆਈ, ਉਹਨੂੰ ਆਪਾਂ ਫੋਰੈਂਸਿਕ ਰਿਪੋਰਟ ਦੇ ਨਾਲ ਕੰਪੇਅਰ ਕਰਕੇ ਫਾਈਨਲ ਰਿਪੋਰਟ ਕੋਰਟ 'ਚ ਪੇਸ਼ ਕਰਾਂਗੇ।
Sir, AK-47 ਤੇ Sir ਫੜੀ ਜਾਣੀ ਬੜੀ ਵੱਡੀ ਉਪਲਬਧੀ, ਕਿਉਂਕਿ ਇਹਨੇ ਬਹੁਤ ਜੇ ਕਿਸੇ ਟਾਰਗੇਟ ਤੇ ਜਾਂਦੇ ਤਾਂ ਨੈਚੁਰਲੀ ਇਹਨੇ ਜ਼ਿਆਦਾ ਨੁਕਸਾਨ ਇਹਨਾਂ ਨੇ ਕਰਨਾ ਸੀ।
Thank you.
ਤਾਂ ਉਸ ਲੈਵਲ ਦੀ ਫਿਰ ਇਹਨਾਂ ਦੀ ਪਲੈਨਿੰਗ ਵੀ ਜੇ ਕੋਈ ਸ਼ੇਅਰ ਕਰ ਸਕੋ, ਤਿਆਰੀ ਸੀਗੀ ਇਹਨਾਂ ਦੀ?
ਪਰ ਤੁਸੀਂ ਇੱਕ ਗੱਲ ਕਿਉਂ ਨਹੀਂ ਸੋਚਦੇ ਵੀ ਪੁਲਿਸ ਕਿੰਨੀ ਮੁਸਤੈਦ ਹੈ ਵੀ ਪਹਿਲਾਂ ਹੀ ਫੜ ਲਈ ਆਪਾਂ ਜੇ ਆਈ ਹੈ।
ਜੀ।
ਹਾਂ, that is a good achievement, good operational achievement of the police ਜੀ। Thank you.